ਕਹਿੰਦਾ ਯਾਰ ਇਹ ਸੱਚੀ ਆਪ ਗਾਉਂਦਾ। ਮਤਲਬ ਕਿ ਕਈ ਸਿੰਗਰਾਂ ਦਾ ਇਹ ਆ ਵੀ ਸੀਡੀ ਲਾ ਕੇ ਗਾਉਂਦੇ ਆ, ਪਰ ਇਹ ਜਿੰਦਾ ਦਿਲ ਜਿਉਂਦਾ, ਇਹ ਆਪ ਹੀ ਗਾਉਂਦਾ। ਕਿਆ ਬਾਤ ਹੈ, ਜਿਉਂਦਾ ਵਸਦਾ ਰਹਿ। ਪੂਰਾ ਨਾਂ ਆ ਇੰਡਸਟਰੀ 'ਚ ਤੇ ਪੂਰਾ ਨਾਂ ਆ। ਇਹ ਜਿਹੜਾ ਤੁਸੀਂ ਗਾਣਾ ਗਾਉਂਦੇ ਸੀ ਨਾ ਬਾਬਾ, ਇਹ ਸਾਡੀ ਸ਼ੁਕਰਾਨਾ ਫਿਲਮ ਦਾ ਸੀਗਾ, ਹੈਨਾ?
ਸ਼ੁਕਰਾਨਾ ਚ ਗਾਇਆ ਸੀ।
ਉਹ ਭਰਾਵਾ, ਹਾਂਜੀ, ਹਾਂਜੀ, ਹਾਂਜੀ। ਜੱਗਾ ਜੰਮਿਆ ਤੇ ਮਿਲਣ ਆ। ਜੱਗਾ ਬੌਸ ਕਿੱਥੇ ਆ? ਜੱਗਾ ਕਿੱਥੇ? ਜੱਗਾ, ਜੱਗੇ ਆ ਜਾ ਬਈ, ਲਾਲ ਪੱਗ ਬੰਨ੍ਹੀ ਆ। ਹੈਂ? ਅੱਛਾ, ਟਰੈਕਟਰ ਮੋਡੀਫਾਈ ਕਰਦਾ, ਇਹ ਬੰਦੇ ਨਹੀਂ ਮੋਡੀਫਾਈ ਕਰਦਾ। ਜੱਗੇ ਆ ਜਾ ਬਈ। ਸੋ ਮੈਂ ਤੁਹਾਨੂੰ ਦੱਸਦਾ, ਇੱਕ ਦੋ ਮੈਂ ਗੱਲਾਂ ਕਰਨੀਆਂ। ਗੁਲਾਬ, ਮੇਰੀ ਗੱਲ ਸੁਣਨਾ, ਇੱਕ ਤੇਰੇ ਕੋਲ ਹੁਣ ਮੈਂ ਬਾਈਟ ਬਣਾ ਕੇ ਜਾਣੀ ਆ। ਗਾਣਾ ਮੇਰਾ ਸੁਣਿਆ ਨਹੀਂ? ਆਹੋ, ਸੁਣਿਆ? ਚੱਲ ਠੀਕ। ਅੱਛਾ, ਮੈਂ ਗੱਲ ਇਹ ਕਰਦਾ ਵੀ ਕਹਿੰਦਾ ਘਰ ਵਾਲੀ ਤੋਂ ਕੌਣ ਕੌਣ ਡਰਦਾ? ਡਰਦੇ ਸਾਰੇ ਹੀ ਹੁੰਦੇ ਆ, ਪਰ ਕਹਿੰਦਾ ਨਹੀਂ ਕੋਈ। ਮੈਂ ਤੈਨੂੰ ਦੱਸਦਾ ਬਾਬਾ, ਮੈਂ ਡਰਦਾ ਕੋਈ ਨਹੀਂ, ਪਰ ਮੈਂ ਉਹਨੂੰ ਇੱਕ ਗੱਲ ਦੱਸੀ ਆ। ਮੈਂ ਕਿਹਾ ਗੱਲ ਸੁਣ ਲਾ ਭਾਗਵਾਨੇ, ਤੂੰ ਕਹੇਂਗੀ ਆ ਭਾਂਡੇ ਤੇ ਮੈਂ ਮਿੰਟੋ ਮਿੰਟੀ ਮਾਂਜ ਕੇ ਫੜਕ ਪਤੀਲਾ ਵਿਹਲਾ, ਤੇ ਤੂੰ ਕਹੇਂਗੀ ਪੋਚੇ ਲਾ ਤੇ ਮੈਂ ਪੋਚੇ ਲਾ ਕੇ ਫਟਾਫਟ ਚਮਕਾ ਦੂੰ ਘਰ। ਜੇ ਤੂੰ ਕਹੇਂਗੀ ਕੱਪੜੇ ਨਾ, ਤੇ ਮੈਂ ਕੱਪੜੇ ਵੀ ਧੋ ਦੂੰਗਾ। ਜੇ ਤੂੰ ਕਹੇਂਗੀ ਨਾ ਬਈ ਆ ਪ੍ਰੈਸ ਕਰ ਮੇਰੀ ਪਟਿਆਲਾ ਸ਼ਾਹੀ ਸਲਵਾਰ, ਤੇ ਮੈਂ ਵੀ ਪ੍ਰੈਸ ਕਰ ਦੂੰਗਾ। ਤੇ ਮੈਂ ਕਿਹਾ ਜੇ ਤੂੰ ਕਹੇਂਗੀ ਨਾ ਜੱਟ ਨੂੰ ਥੱਲੇ ਲਾ ਲੂੰਗੀ, ਤੇ ਥੱਲੇ ਨਹੀਂ ਮੈਂ ਲੱਗਦਾ। ਕਹਿੰਦਾ ਮਾਮਾ ਹੋਰ ਜੱਟ ਟੱਟੂ ਦਾ ਰਹਿ ਗਿਆ, ਹੋਰ ਜੱਟ ਦਾ ਥੱਲੇ ਲੱਗਣੋਂ ਰਹਿ ਕੀ ਗਿਆ? ਆਏ ਹਾਸਾ ਆਇਆ ਓਏ। ਇੱਕ ਵਾਰੀ ਲਾੜੇ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ। ਇੱਕ ਵਾਰੀ ਹੱਸ ਕੇ ਵਿਖਾ। ਆ ਪਤੰਦਰ ਹਜੇ ਵੀ ਹੱਸੀ ਜਾਂਦਾ। ਹੱਸ ਖੁੱਲ੍ਹ ਗਿਆ ਹੱਸ, ਮੁੜ ਕੇ ਤੈਨੂੰ ਭਾਬੀ ਸਾਡੀ ਨੇ ਉਬਾਸੀ ਨਹੀਂ ਲੈਣ ਦੇਣੀ। ਫੇਰ ਤੂੰ ਐ ਨਿਕਲਣਾ ਕਿੱਧਰ, ਬਸ ਇੱਥੇ ਹੀ ਚੱਲਿਆ ਫਿਰ। ਸੋ ਜਿਉਂਦੇ ਵਸਦੇ ਰਹੋ, ਕਿਆ ਬਾਤ ਹੈ। ਲਾਉਣ ਲੱਗੇ ਕੌਣ, ਕੌਣ? ਬਾਬਾ? ਨਹੀਂ, ਨਹੀਂ, ਮੈਨੂੰ ਇਸ਼ਾਰਾ ਕਰ ਦੇ ਭਰਾਵਾ, ਕਿਉਂਕਿ ਅੱਛਾ, ਹੁਣ ਤੁਸੀਂ ਕਿਸੇ ਵਾਸਤੇ ਤਾੜੀ ਨਹੀਂ ਮਾਰਨੀ, ਨਾ ਕਿਸੇ ਰੱਬ ਵਾਸਤੇ, ਨਾ ਕਲਾਕਾਰ ਵਾਸਤੇ, ਨਾ ਤੁਸੀਂ ਆਪਣੇ ਵਾਸਤੇ, ਨਾ ਕਿਸੇ ਹੋਰ ਵਾਸਤੇ। ਇੱਕ ਤਾੜੀ ਮਾਰੋ ਆਪੋ ਆਪਣੀ ਮਾਂ ਵਾਸਤੇ ਜਿਹਨੇ ਤੁਹਾਨੂੰ ਜੰਮਿਆ। ਮਾਰ ਦੇ ਤਾੜੀ। ਤੂੰ ਮਾਂ ਦਾ ਨਹੀਂ? ਮਾਂ ਦਾ ਨਹੀਂ? ਲੈ ਕਰ ਲੋ ਗੱਲ। ਕਹਿੰਦਾ ਮੈਂ ਪਿਓ ਦਾ। ਪੁੱਤ, ਯੋਗਦਾਨ ਬਰਾਬਰ ਦਾ ਆ। ਇਹ ਤਾਂ ਮਾਂ ਬਾਪ ਨਿਆਮਤ ਆ। ਉੱਠਦੇ ਹੀ ਪਿਆਰ ਨੂੰ ਪੈ ਜਿਆ ਕਰੋ ਬੀਬੀ ਨੂੰ, ਬੇਬੇ ਆਈ ਲਵ you. ਤੇ ਬਾਪੂ ਨੂੰ ਬੁੱਕਲ 'ਚ ਲੈ ਕੇ ਕਹਿ ਬਾਪੂ ਏ, ਉਹ ਮੈਂ ਤੇਰੇ ਕਰਕੇ ਰੰਗਲੀ ਦੁਨੀਆ ਮਾਣ ਰਿਹਾ। ਸੋ ਮਿੱਤਰ ਪਿਆਰਿਓ, ਮਾਂ ਬਾਪ ਦੀ ਕਦਰ ਕਰਿਆ ਕਰੋ, ਮਾਂ ਬਾਪ ਦਾ ਸਤਿਕਾਰ ਕਰਿਆ ਕਰੋ। ਔਰ ਇੱਕ ਗੱਲ ਹੋਰ, ਅੱਛਾ, ਕਿੱਥੋਂ ਟੈਲੀਫੋਨ ਆ ਗਿਆ? ਕਿਤੇ ਸੁਖਬੀਰ ਬਾਦਲ ਦਾ ਤਾਂ ਨਹੀਂ ਆ ਗਿਆ? ਵੀ ਤੁਸੀਂ ਪੈਲਸ ਇੰਨਾ ਕਿਹਨੂੰ ਪੁੱਛ ਕੇ ਸਜਾ ਲਿਆ? ਸੋ ਮੈਂ ਇੱਕ ਗੱਲ ਹੋਰ ਕਰਨ ਲੱਗਾ, ਕਿਉਂਕਿ ਗੁਲਾਬ ਆਇਆ, ਇਹ ਰਾਜੂ ਜਿਹੜਾ ਨਾ, ਇਹ ਮੇਰਾ ਘੈਂਟ ਯਾਰ ਆ, ਤੇ ਪਰਮਜੀਤ ਬਾਜਵਾ ਉਹ ਕੈਨੇਡਾ ਤੋਂ, ਤੇ ਇਹ ਕਹਿੰਦਾ ਯਾਰ ਮੇਰਾ ਘੈਂਟ ਯਾਰ ਆ, ਕਹਿੰਦਾ ਯਾਰ ਉਹਦਾ ਵਿਆਹ ਆ। ਤੇਰਾ ਬਾਪੂ ਇਹਦਾ ਯਾਰ ਹੈ ਕਿ ਤੂੰ ਇਹਦਾ ਯਾਰ ਆ? ਇਹ ਚਾਚਾ ਤੇਰਾ? ਉਹੀ ਚੈੱਕ ਕਰਨਾ ਸੀ ਵੀ ਤੈਨੂੰ ਵੀ ਪਤਾ ਕਿ ਨਹੀਂ ਇਹਦਾ, ਮੈਂ ਗਲਤ ਨਾ ਅੰਦਾਜ਼ੇ ਲਈ ਜਾਵਾਂ, ਹੈਨਾ? ਸੋ ਗੱਲ ਏਦਾਂ ਮਿੱਤਰ ਪਿਆਰਿਆ, ਹਰਬੀਰ ਗੁਲਾਬ, ਜਦੋਂ ਤੂੰ ਪਹਿਲਾਂ ਨਾ ਇਹਦਾ ਨਾਂ ਲਿਆ, ਤੂੰ ਹਰਬੀਰ ਕਿਹਾ ਨਾ, ਮੈਂ ਕਿਹਾ ਮੇਰਾ ਨਾਂ ਬੋਲਣ ਲੱਗਾ ਜੀ। ਮੇਰਾ ਨਾਂ ਹਰਬੀ ਆ, ਮੇਰਾ ਨਾਂ ਤਾਂ ਹੈਗਾ ਗੁਲਾਬ ਹਰਬਲਾਸ, ਪਰ ਮੈਂ ਪਿੱਛੋਂ ਲਾਸ਼ ਕੱਢਤੀ, ਮੈਂ ਸ਼ਾਰਟ ਹੀ ਕੀਤਾ, ਹਰਬੀ ਕਰਤਾ। ਮੈਂ ਕਿਹਾ ਲਾਸ਼ ਕਿੱਥੇ ਚੱਕੀ ਫਿਰਨੀ ਹੈ, ਕੱਟੋ, ਸ਼ਾਰਟ ਕਰੋ। ਸੋ ਲੈ ਵੀ ਹਰਬੀ, ਤੇਰੇ ਵਾਸਤੇ ਹਰਬੀਰ ਸਿੰਘ ਇੱਕ ਗੱਲ ਆ ਵੀ ਮਿੱਤਰ ਪਿਆਰੇ, ਅੱਜ ਹੋ ਗਿਆ ਤੇਰਾ ਵਿਆਹ ਤੇ ਸਮਝ ਲੈ ਤੂੰ ਹੁਣ ਜ਼ਿੰਮੇਵਾਰੀਆਂ ਦੇ ਘੇਰੇ 'ਚ ਪੈ ਗਿਆ, ਠੀਕ ਹੈ? ਪਹਿਲੀ ਜ਼ਿੰਮੇਵਾਰੀ ਇਹ ਆ, ਜਦੋਂ ਸਾਡੀ ਭੈਣ ਨੇ ਕਿਤੇ ਪੋਚਾ ਪੂਚਾ ਲਾਉਣਾ ਹੋਣਾ, ਉੱਥੇ ਫਰੀਜ਼ ਹੋ ਜਾਈਂ, ਢੱਕ ਦੇਣਾ। ਇਹ ਤੈਨੂੰ ਹੁਣ ਮੈਂ ਵਾਰਦਾਤ ਦੱਸਣ ਲੱਗਾ ਗੁਲਾਬ। ਇੱਕ ਹੌਲਦਾਰ SHO ਨੂੰ ਫੋਨ ਕਰਕੇ ਕਹਿਣ ਡਿਆ, ਕਹਿੰਦਾ SHO ਸਾਹਿਬ, ਮੈਂ ਇੱਥੇ ਮੌਕਾ ਵਾਰਦਾਤ ਪਹੁੰਚਿਆ। ਕਹਿੰਦੇ ਕੀ ਗੱਲ ਹੋਈ? ਕਹਿੰਦੇ ਇੱਥੇ ਇੱਕ ਜਨਾਨੀ ਨੇ ਬੰਦਾ ਮਾਰਤਾ। ਕਹਿੰਦੇ ਉਹ ਕਿੱਦਾਂ? ਕਹਿੰਦੇ ਜੀ ਜਨਾਨੀ ਲਾਉਂਦੀ ਸੀ ਪੋਚਾ, ਤੇ ਪੋਚਾ ਸੀਗਾ ਗਿੱਲਾ, ਤੇ ਬੰਦੇ ਨੇ ਗਿੱਲੇ ਪੋਚੇ ਤੇ ਪੈਰ ਧਰਤਾ ਤੇ ਜਨਾਨੀ ਨੇ ਬੰਦਾ ਮਾਰਤਾ। ਕਹਿੰਦੇ ਫਿਰ ਜਨਾਨੀ ਗ੍ਰਿਫਤਾਰ ਕਰ ਲਈ? ਕਹਿੰਦਾ ਨਹੀਂ ਜਨਾਬ, ਅਜੇ ਪੋਚਾ ਗਿੱਲਾ ਆ। ਸੋ ਇਸ ਕਰਕੇ ਭਰਾਵਾ, ਜਦੋਂ ਜਨਾਨੀਆਂ ਸਫਾਈ ਕਰਦੀਆਂ ਹੁੰਦੀਆਂ, ਇਹਨਾਂ ਦਾ ਖਿਆਲ ਰੱਖਿਆ ਕਰੋ, ਕਦੇ ਵੀ ਪੋਚੇ ਤੇ ਨਹੀਂ ਚੜ੍ਹਨਾ। ਬਾਕੀ ਜਿੰਦਾਬਾਦ ਆ ਤੇ ਜਿਉਂਦਾਬਾਦ ਆ, ਤੈਨੂੰ ਬਹੁਤ ਬਹੁਤ ਮੁਬਾਰਕਾਂ ਤੇ ਚੜ੍ਹਦੀ ਕਲਾ 'ਚ ਰਹੋ। ਤੇ ਬਾਕੀ ਤੁਸੀਂ ਮੈਨੂੰ ਫਿਲਮਾਂ 'ਚ ਦੇਖਿਆ ਆ, ਕਈ ਮੈਨੂੰ ਊਂ ਦੇਖੀ ਜਾਂਦੇ ਆ, ਭਰਾਵਾ ਮੈਂ ਉਹੀ ਆ। ਤੇ ਇੱਕ ਮੇਰੇ ਗੌਡਫਾਦਰ, ਮੇਰਾ ਉਸਤਾਦ ਗੁਰਪ੍ਰੀਤ ਘੁੱਗੀ ਸਾਹਿਬ ਦੇ ਨਾਂ ਤੇ ਤਾੜੀ ਮਾਰ ਦਿਓ, ਜਿਨ੍ਹਾਂ ਦੇ ਕਰਕੇ ਮੈਂ ਤੁਹਾਡੇ ਰੂਬਰੂ ਆ ਸਾਰਿਆਂ ਦੇ। ਸੋ ਰਾਜੂ ਬਾਜਵਾ, ਤੁਹਾਡਾ ਧੰਨਵਾਦ, ਏਡੇ ਵਧੀਆ ਔਰ ਫੈਮਿਲੀ ਦੇ ਦਰਸ਼ਨ ਕਰਾਏ। ਔਰ ਮੈਂ ਦੋ ਕੁ ਬੋਲ ਤੁਹਾਨੂੰ ਸੁਣਾ ਦੇਣਾ, ਉਸ ਤੋਂ ਬਾਅਦ ਮੈਂ ਇਜਾਜ਼ਤ ਲੈਣੀ ਹੈ, ਕਿਉਂਕਿ ਬਹੁਤ ਬਹੁਤ ਕਮਾਲ ਦਾ ਫਨਕਾਰ ਆ ਯਾਰ, ਸੱਚੀ ਜਿਉਂਦਾ ਵਸਦਾ ਰਹਿ। ਸਿੱਧੂ ਦੇ ਨਾਲ ਮੈਂ ਫਿਲਮ ਕਰਨੀ ਸੀ ਬਾਬਾ, ਤੇ ਮੇਰੇ ਜਵਾਕਾਂ ਨੇ ਜਦੋਂ ਗੱਲਾਂ ਕਰਦੇ ਸੀ ਨਾ, ਉਹਨੇ ਮੈਨੂੰ ਮੁੜ ਕੇ ਗਾਣੇ 'ਚ ਕਰਾਉਣਾ। ਮੈਂ ਕਿਹਾ ਸਿੱਧੂ ਯਾਰ ਮੇਰੀ ਤਾਂ, ਅੱਛਾ ਜਦੋਂ ਉਹਦਾ ਫੋਨ ਆਇਆ ਨਾ, ਮੈਂ ਬੈਠਾ ਸੀ, ਮੇਰੀ ਹੈ ਨਾ ਬਿਜ਼ਨਸ ਕਲਾਸ ਦੀ ਲੜਾਈ ਹੋਣ ਡਈ ਸੀ, ਪਾਣੀ 'ਚ ਮਧਾਣੀ ਮੈਂ ਫਿਲਮ ਕਰਨੀ ਸੀ। ਤੇ ਮੈਂ ਏਦਾਂ ਬੈਠਾ, ਮੈਂ ਕਿਹਾ ਵੀ ਮੈਂ ਕੱਪੜੇ ਤਾਂ ਪੈਕ ਕਰ ਰਿਹਾ ਜਦੋਂ ਪਹਿਲਾਂ ਬਿਜ਼ਨਸ ਕਲਾਸ ਟਿਕਟ ਕਰਾਓ। ਉਹ ਮੇਰੀ ਭਰਾ ਮੇਰਿਆ ਹਰਬੀਰ ਮੈਨੂੰ ਕਰੀ ਜਾਵੇ, ਨਹੀਂ ਨਹੀਂ, ਪ੍ਰੀਮੀਅਰ ਇਕਨੋਮੀ। ਕਹਿੰਦਾ ਨਹੀਂ ਨਹੀਂ, ਉੱਥੇ ਨਾ ਲੱਤਾਂ ਸਿੱਧੀਆਂ ਹੁੰਦੀਆਂ। ਮੈਂ ਕਿਹਾ ਮੈਂ ਧੌਣ ਵੀ ਸਿੱਧੀ ਕਰਨੀ ਹੈ, ਤੂੰ ਮੈਂ ਕਿਹਾ ਉਹ ਬਿਜ਼ਨਸ ਕਲਾਸ ਹੀ ਕਰ।
ਅੱਛਾ, ਮਤਲਬ ਕਿ ਇੰਨੇ ਚ ਨਾ ਸਿੱਧੂ ਦਾ ਫੋਨ ਆਇਆ, ਕਹਿੰਦਾ, "ਹੈਲੋ ਬਾਈ," ਕਹਿੰਦਾ, "ਹਰਬੀਰ ਸੰਘਾ ਬੋਲਦਾ ਬਾਈ?" ਮੈਂ ਕਿਹਾ, "ਹਾਂਜੀ।" ਮੈਂ ਤਪਿਆ ਪਿਆ ਸੀ। ਕਹਿੰਦਾ, "ਬਾਈ, ਮੈਂ ਸਿੱਧੂ ਮੂਸੇਵਾਲਾ ਬੋਲਦਾ।" ਉਹ ਚੱਲ ਚੱਲ ਗਿਆ। ਮੈਂ ਕਿਹਾ, "ਕਈ ਸਿੱਧੂ ਮੂਸੇਵਾਲਾ?" ਮੈਂ ਕਿਹਾ, "ਤੈਨੂੰ ਪਤਾ ਹੈਗਾ ਕੌਣ ਆ ਉਹ?" ਉਹ ਬਾਈ ਹੱਸੀ ਜਾਵੇ। ਉਹ ਕਹਿੰਦਾ, "ਬਾਈ, ਮੈਂ ਸੱਚੀ ਯਾਰ ਸਿੱਧੂ ਮੂਸੇਵਾਲਾ।" ਓਏ ਹੋਏ, ਮੈਂ ਕਿਹਾ, "ਭਰਾਵਾ, ਜਿਉਂਦਾ ਵਸਦਾ ਰਹਿ।" ਕਹਿੰਦਾ, "ਯਾਰ ਬਾਈ, ਮੈਂ ਤੇਰਾ ਫੈਨ ਆ।" ਉਹ ਮੈਂ ਕਿਹਾ, "ਤੇਰੀ ਦੁਨੀਆ ਸਾਰੀ ਫੈਨ ਆ ਯਾਰ।" ਕੱਟ ਕਟਾ ਕੇ ਮੇਰੇ ਜਵਾਕ ਵੀ ਉਹਨੂੰ ਯਾਦ ਕਰਦੇ ਯਾਰ। ਉਹ ਬੰਦਾ ਫਨਕਾਰ ਸੀ, ਘੈਂਟ ਸੀਗਾ ਬੰਦਾ। ਸੋ ਮੈਂ ਤਾਂ ਗੱਲ ਕਰਨ ਲੱਗਾ ਬਈ ਯਾਰੀ ਦੇ ਕਰਕੇ ਨਾ, ਗੁਲਾਬ, ਤੂੰ ਵੀ ਘੈਂਟ ਯਾਰ ਆ ਯਾਰ, ਤੂੰ ਬੜਿਆਂ ਦਾ ਸਾਥ ਦਿੱਤਾ ਯਾਰ, ਤੇ ਏਦਾਂ ਹੀ ਦਿੰਦਾ ਰਹੀਂ। ਦੋ ਕੁ ਬੋਲ ਸੁਣਾ ਦੇਵਾਂ ਫਿਰ, ਹੈਨਾ, ਮੇਰਾ ਭਰਾ, ਹੈਨਾ? ਇੱਕ ਵਾਰ ਯਾਰ ਤਾੜੀ ਮਾਰ ਦਿਓ ਯਾਰ। ਹਾਂ, ਲੈ, KS ਮੱਖਣ, ਕਿਆ ਬਾਤ ਹੈ, ਜ਼ੋਰਦਾਰ ਤਾੜੀਆਂ ਮਾਰੋ ਯਾਰ, ਭਰਾ ਮੇਰਾ ਗਰਾਈਂ KS ਮੱਖਣ ਸਾਹਿਬ। ਸੇਮ ਸਾਈਜ਼ ਆ ਨੀ ਬੱਦਲੋ।